ਸਾਡਾ ਸਾਡੇ ਪਿੰਡਾਂ ਵਿੱਚ ਆਪਣਾ ਮਾਹੌਲ ਐ ਨੀ, ਉਹਨੇ ਵਿੱਚ ਖੁਸ਼ ਰਹੀਏ ਜਿੰਨਾ ਸਾਡੇ ਕੋਲ ਐ ਨੀ। ਹੱਸਦੇ ਜਦੋਂ ਤਾਂ ਲੈਂਦੇ ਸਮਿਆਂ ਨੂੰ ਘੇਰ ਨੀ। ਸੱਚ ਦੱਸਾਂ ਮਿੱਤਰਾਂ ਤੇ ਮਾਲਕ ਦੀ ਮਿਹਰ ਐ ਨੀ। ਸੱਚ ਦੱਸਾਂ ਮਿੱਤਰਾਂ ਤੇ ਮਾਲਕ ਦੀ ਮਿਹਰ ਐ ਨੀ। ਉਹ ਸੱਚ ਦੱਸਾਂ ਮਿੱਤਰਾਂ ਤੇ।
ਅੱਜ ਦਾ ਇਹ ਖਾਸ ਦਿਨ ਸਾਡੇ ਅੰਨਦਾਤਾ ਕਿਸਾਨਾਂ ਨੂੰ ਸਮਰਪਿਤ ਹੈ। ਇਹ ਹਰ ਦਿਨ ਸਵੇਰ ਤੋਂ ਸ਼ਾਮ ਤੱਕ ਆਪਣੀ ਹੱਡ ਭੰਨਵੀਂ ਮਿਹਨਤ ਨਾਲ ਅਨਾਜ ਪੈਦਾ ਕਰਕੇ ਸਾਡੇ ਤੱਕ ਪਹੁੰਚਾਉਂਦੇ ਹਨ ਤੇ ਅਨਾਜ ਦੀ ਤੋਟ ਨਹੀਂ ਆਉਣ ਦਿੰਦੇ। ਇਉਂ ਕਿਸਾਨ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹਨ। ਇਹ ਵੰਡ ਛਕੋ ਦੇ ਸਿਧਾਂਤ ਤੇ ਚੱਲਦੇ ਹੋਏ ਸਾਡੇ ਦੇਸ਼ ਦੇ ਲੋਕਾਂ ਦਾ ਢਿੱਡ ਭਰਦੇ ਹਨ। ਇਸ ਕਰਕੇ ਕਿਸਾਨੀ ਨੂੰ ਉੱਤਮ ਮੰਨਿਆ ਗਿਆ ਹੈ। ਅੰਤ ਵਿੱਚ ਅਸੀਂ ਸਾਰੇ ਕਿਸਾਨਾਂ ਦੀ ਚੜ੍ਹਦੀ ਕਲਾ ਦੀ ਦੁਆ ਕਰਦੇ ਹਾਂ, ਉਹਨਾਂ ਦੀ ਮਿਹਨਤ ਅਤੇ ਲਗਨ ਨੂੰ ਸਲਾਮ ਕਰਦੇ ਹਾਂ। ਜੈ ਜਵਾਨ, ਜੈ ਕਿਸਾਨ।